ਅੱਜ ਵੇਖੋ ਸਾਡੇ ਧਾਰੀਵਾਲ ਦਾਣਾ ਮੰਡੀ ਜੋਆ ਕ્રાਫਟ ਬਾਜ਼ਾਰ ਦਾ ਮੇਲਾ ਲੱਗਾ ਵਾ ਇਹਦੇ ਬਹੁਤ ਹੀ ਸੋਹਣੇ ਦੇ ਅਸ਼ੇ ਐਸੇ ਝੂਲੇ ਲੱਗੇ ਆ ਆਪਣੀਆਂ ਫੈਮਲੀ ਨਾਲ ਹਰ ਇੱਕ ਪਰਿਵਾਰ ਆਪਣਾ ਇੱਥੇ ਆਨੰਦ ਲੈ ਰਿਹਾ ਵਾ ਬੱਚੇ ਨੌਜਵਾਨ ਸਾਥੀ ਹਰ ਇੱਕ ਫੈਮਲੀ ਉਹਨਾਂ ਦੇ ਬੱਚੇ ਇੱਥੇ ਆ ਕੇ ਮੇਲੇ ਦਾ ਆਨੰਦ ਲੈ ਰਹੇ ਆ ਇੱਥੇ ਖਾਣ ਪੀਣ ਨੂੰ ਬਹੁਤ ਵਧੀਆ ਸਿਸਟਮ ਚੱਲ ਰਿਹਾ ਵਾ ਬੱਚਿਆਂ ਲਈ ਖੇਡਣ ਲਈ ਪੰਘੂੜੇ ਆ ਤੇ ਚਲੋ ਇਹ ਮੇਲੇ ਨੇ ਸਾਡੇ ਸ਼ਹਿਰ ਦਾ ਮਾਣ ਵਧਾਇਆ ਵਾ ਧਾਰੀਵਾਲ ਸ਼ਹਿਰ ਦਾ ਬਹੁਤ ਵਧੀਆ ਵਾ ਜੀ ਦ੍ਰਿਸ਼ ਵੇਖਣ ਨੂੰ ਮਿਲਦੇ ਆ ਵਾ ਸ਼ਹਿਰ ਦਾ ਦੇਖੋ ਜੀ ਅੱਜ ਧਾਰੀਵਾਲ ਦੇ ਵਿੱਚ ਬਹੁਤ ਰੌਣਕਾਂ ਦਾ ਮੇਲਾ ਲੱਗਾ ਆ ਦਾਣਾ ਮੰਡੀ ਦੇ ਵਿੱਚ ਇਹਦੇ ਨਾਲ ਸਾਨੂੰ ਜਿਹੜਾ ਆਪਾਂ ਛੋਟੇ-ਛੋਟੇ ਹੁੰਦੇ ਸੀ ਬਚਪਨ ਸੀ ਸਾਡਾ ਅਸੀਂ ਮੇਲਾ ਦੇਖਦੇ ਹੁੰਦੇ ਸੀ ਅੱਜ ਸਾਨੂੰ ਇੱਦਾਂ ਵੱਡਾ ਹੋ ਕੇ ਵੀ ਅੱਜ ਪਹਿਲੇ ਦਿਨ ਜ਼ਿੰਦਗੀ ਦੇ ਵਿੱਚ ਇੱਦਾਂ ਵਧੀਆ ਮਾਹੌਲ ਵੇਖ ਰਿਹਾ ਵਾ ਕਿ ਲੋਕੀ ਕਰਾਨੇ ਵਿੱਚ ਆਣ ਕੇ ਆਪਣਾ ਸਮਾਂ ਕੱਢ ਕੇ ਮੇਲਾ ਦੇਖ ਰਹੇ ਨੇ ਤੇ ਇੱਥੇ ਬੱਚਿਆਂ ਦੇ ਦੇਖੋ ਜੀ ਪੰਘੂੜੇ ਲੱਗੇ ਹੋਏ ਨੇ ਖਾਣ ਪੀਣ ਦਾ ਸਮਾਨ ਆ ਉਹ ਊਠ ਲੱਗੇ ਹੋਏ ਨੇ ਝੂਟਾ ਲੈਣ ਵਾਸਤੇ ਜੀ ਆਓ ਅੱਜ ਵੇਖੋ ਸਾਡੇ ਧਾਰੀਵਾਲ ਦਾਣਾ ਮੰਡੀ ਜੋਆ ਕ્રાਫਟ ਬਾਜ਼ਾਰ ਦਾ ਮੇਲਾ ਲੱਗਾ ਵਾ ਇਹ ਤਾਂ ਬਹੁਤ ਹੀ ਸੋਹਣੇ ਦੇ ਅਸ਼ੇ ਇੱਥੇ ਝੂਲੇ ਲੱਗੇ ਆ ਆਪਣੀਆਂ ਫੈਮਲੀਆਂ ਹਰ ਇੱਕ ਪਰਿਵਾਰ ਆਪਣਾ ਇੱਥੇ ਨੰਦ ਲੈ ਰਿਹਾ ਵਾ ਬੱਚੇ ਨੌਜਵਾਨ ਸਾਥੀ ਹਰ ਇੱਕ ਫੈਮਿਲੀ ਉਹਨਾਂ ਦੇ ਬੱਚੇ ਇੱਥੇ ਆ ਕੇ ਮੇਲੇ ਦਾ ਨੰਦ ਲੈ ਰਹੇ ਆ ਇੱਥੇ ਖਾਣ ਪੀਣ ਨੂੰ ਬਹੁਤ ਵਧੀਆ ਸਿਸਟਮ ਚੱਲ ਰਿਹਾ ਵਾ ਬੱਚਿਆਂ ਲਈ ਖੇਡਣ ਲਈ ਪੰਘੂੜੇ ਆ ਤੇ ਚਲੋ ਇਹ ਮੇਲੇ ਨੇ ਸਾਡੇ ਸ਼ਹਿਰ ਦਾ ਮਾਣ ਵਧਾਇਆ ਵਾ ਧਾਰੀਵਾਲ ਸ਼ਹਿਰ ਦਾ ਬਹੁਤ ਵਧੀਆ ਵਾ ਜੀ ਦ੍ਰਿਸ਼ ਵੇਖਣ ਨੂੰ ਮਿਲਦੇ ਆ ਵਾ ਸ਼ਹਿਰ ਦਾ ਦੇਖੋ ਜੀ ਅੱਜ ਧਾਰੀਵਾਲ ਦੇ ਵਿੱਚ ਬਹੁਤ ਰੌਣਕਾਂ ਮੇਲਾ ਲੱਗਾ ਹੈ ਦਾਣਾ ਮੰਡੀ ਦੇ ਵਿੱਚ ਇਹਦੇ ਨਾਲ ਸਾਨੂੰ ਜਿਦੋਂ ਆਪਾਂ ਛੋਟੇ-ਛੋਟੇ ਹੁੰਦੇ ਸੀ ਬਚਪਨ ਸੀ ਸਾਡਾ ਅਸੀਂ ਮੇਲਾ ਦੇਖਦੇ ਹੁੰਦੇ ਸੀ ਅੱਜ ਸਾਨੂੰ ਇੰਨਾ ਵੱਡਾ ਹੋ ਗਿਆ ਵੀ ਅੱਜ ਪਹਿਲੇ ਦਿਨ ਜਿੰਦਗੀ ਦੇ ਵਿੱਚ ਇਦਾਂ ਵਧੀਆ ਮਾਹੌਲ ਵੇਖਦਿਆ ਵਾ ਕਿ ਲੋਕੀ ਘਰਾਂ ਦੇ ਵਿੱਚ ਆਣ ਕੇ ਆਪਣਾ ਸਮਾਂ ਕੱਢ ਕੇ ਮੇਲਾ ਦੇਖ ਰਹੇ ਨੇ ਤੇ ਇੱਥੇ ਬੱਚਿਆਂ ਦੇ ਦੇਖੋ ਜੀ ਪੰਘੂੜੇ ਲੱਗੇ ਹੋਏ ਨੇ ਖਾਣ-ਪੀਣ ਦਾ ਸਮਾਨ ਆ ਊਠ ਲੱਗੇ ਹੋਏ ਨੇ ਝੂਟਾ ਲੈਣ ਵਾਸਤੇ ਜਾ ਵੇ ਅੱਜ ਵੇਖੋ ਸਾਡੇ ਧਾਰੀਵਾਲ ਦਾਣਾ ਮੰਡੀ ਜੋਆ ਕ્રાਫਟ ਬਾਜ਼ਾਰ ਦਾ ਮੇਲਾ ਲੱਗਾ ਵਾ ਇਹ ਤਾਂ ਬਹੁਤ ਹੀ ਸੋਹਣੇ ਦੇ ਅਸ਼ੇ ਇੱਥੇ ਝੂਲੇ ਲੱਗੇ ਆ ਆਪਣੀਆਂ ਫੈਮਲੀ ਨਾਲ ਹਰ ਇੱਕ ਪਰਿਵਾਰ ਆਪਣਾ ਇੱਥੇ ਆਨੰਦ ਲੈ ਰਿਹਾ ਵਾ ਬੱਚੇ ਨੌਜਵਾਨ ਸਾਥੀ ਹਰ ਇੱਕ ਫੈਮਲੀ ਉਹਨਾਂ ਦੇ ਬੱਚੇ ਇੱਥੇ ਆ ਕੇ ਮੇਲੇ ਦਾ ਆਨੰਦ ਲੈ ਰਹੇ ਆ ਇੱਥੇ ਖਾਣ ਪੀਣ ਨੂੰ ਬਹੁਤ ਵਧੀਆ ਸਿਸਟਮ ਚੱਲ ਰਿਹਾ ਵਾ ਬੱਚਿਆਂ ਲਈ ਖੇਡਣ ਲਈ ਪੰਘੂੜੇ ਆ ਤੇ ਚਲੋ ਇਹ ਮੇਲੇ ਨੇ ਸਾਡੇ ਸ਼ਹਿਰ ਦਾ ਮਾਣ ਵਧਾਇਆ ਵਾ ਧਾਰੀਵਾਲ ਸ਼ਹਿਰ ਦਾ ਬਹੁਤ ਵਧੀਆ ਵਾ ਜੀ ਦ੍ਰਿਸ਼ ਵੇਖਣ ਨੂੰ ਮਿਲਦੇ ਆ ਵਾ ਸ਼ਹਿਰ ਦਾ ਦੇਖੋ ਜੀ ਅੱਜ ਧਾਰੀਵਾਲ ਦੇ ਵਿੱਚ ਬਹੁਤ ਰੌਣਕਾਂ ਮੇਲਾ ਲੱਗਾ ਆ ਦਾਣਾ ਮੰਡੀ ਦੇ ਵਿੱਚ ਇਹਦੇ ਨਾਲ ਸਾਨੂੰ ਜਦੋਂ ਆਪਾਂ ਛੋਟੇ-ਛੋਟੇ ਹੁੰਦੇ ਸੀ ਬਚਪਨ ਸੀ ਸਾਡਾ ਅਸੀਂ ਮੇਲਾ ਦੇਖਦੇ ਹੁੰਦੇ ਸੀ ਅੱਜ ਸਾਨੂੰ ਇੰਨਾ ਵੱਡਾ ਹੋ ਕੇ ਵੀ ਅੱਜ ਪਹਿਲੇ ਦਿਨ ਜ਼ਿੰਦਗੀ ਦੇ ਵਿੱਚ ਇੰਦਾ ਵਧੀਆ ਮਾਹੌਲ ਵੇਖ ਰਿਹਾ ਵਾ ਕਿ ਲੋਕੀ ਕਰਾ ਨਵੇ ਚਾਹਣ ਕੇ ਆਪਣਾ ਸਮਾਂ ਕੱਢ ਕੇ ਮੇਲਾ ਦੇਖ ਰਹੇ ਨੇ ਤੇ ਇੱਥੇ ਬੱਚਿਆਂ ਦੇ ਦੇਖੋ ਜੀ ਪੰਘੂੜੇ ਲੱਗੇ ਹੋਏ ਨੇ ਖਾਣ ਪੀਣ ਦਾ ਜ਼ਮਾਨਾ ਊਠ ਲੱਗੇ ਹੋਏ ਨੇ ਝੂਟਾ ਲੈਣ ਵਾਸਤੇ